ਗੱਲ ਦੀ ਬੇਨਤੀ ਕਰਨਾ ਹੈ ਵੀ ਦਾਰੂ ਵੇਚਣੀ ਬੰਦ ਕਰ ਦੇ।
ਅੱਛਾ ਜੀ।
ਪੰਜੇ ਕੀ ਦੇ ਵਿੱਚ ਤੇਰੀ ਦਾਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ, ਉਹਦੇ ਨਾਲ ਮੋਟਾ ਮੋਟਾ ਮੈਂ 7-8 ਬੰਦੇ ਮਰ ਗਏ ਨੇ।
ਹੂੰ।
ਉਹ ਬੇਲਦਾਰ ਦਾ ਮੁੰਡਾ ਮਰਨ ਵਾਲਾ, ਮੱਡੂ ਤੂੰ ਮਾਰ ਦਿੱਤਾ, ਵੀਰੂ ਤੂੰ ਮਾਰ ਦਿੱਤਾ, ਹੋਰ ਕਿਹੜੇ ਕਿਹੜੇ ਮਰੇ ਨੇ ਵੀ?
ਨਹੀਂ। ਹੂੰ।
ਬੜੇ ਮਰ ਗਏ ਨੇ।
ਹੈਂ?
ਤੂੰ ਕੰਮ ਕੋਈ ਕਰ ਲੈ, ਅਸੀਂ ਤੇਰੀ ਮਦਦ ਕਰਾਂਗੇ।
ਕੋਈ ਕਰ ਲੈ, ਤੇਰੀ ਮਦਦ ਕਰਾਂਗੇ।
ਕੋਈ ਕੰਮ ਕਰ ਲੈ, ਇੱਥੇ ਦੁਕਾਨ ਖੋਲ ਲੈ।
ਦਾਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ।
ਹਾਂ
ਆ ਸਾਰੇ ਬੰਦੇ ਵਿੱਚ ਲੈ ਲੈ ਯਾਰ, ਆ ਸਾਰੇ ਬੰਦੇ ਤੈਨੂੰ, ਸਾਰੇ ਬੰਦੇ ਤੈਨੂੰ ਰੋਕਣ ਆਏ ਆ।
ਹਾਂ, ਤੂੰ ਕੋਈ ਕੰਮ ਇੱਥੇ ਦੁਕਾਨ ਖੋਲ ਕਿਸੇ ਤਰ੍ਹਾਂ ਦੀ ਵੀ, ਅਸੀਂ ਸਾਰੇ ਤੇਰੇ ਨਾਲ ਜੁੜਾਂਗੇ। ਮੰਨ ਜੋ ਸਮਾਨ।
ਹਾਂ, ਸਾਰੇ ਜੁੜਾਂਗੇ। ਸੁਨੇਹਾ ਤੈਨੂੰ ਬੜੀ ਵਾਰੀ ਦੇ ਦਿੱਤਾ, ਬੜੀ ਵਾਰੀ ਤੈਨੂੰ ਬੇਨਤੀ ਕਰ ਲਈ, ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ,
ਹਾਂ,
ਠੀਕ ਹੈ।
ਕਾਰੋਬਾਰ ਹੋਰ ਕਰ ਲੈ। ਸਾਰੀ ਦੁਨੀਆ ਕਰ ਰਹੀ ਹੈ, ਤੇਰੇ ਗੁਆਂਢ ਇਹ ਵੀ ਕਰਦੇ ਸੀ, ਛੱਡ ਕੇ, ਉਹ ਵੀ ਤੁਹਾਨੂੰ ਮੁੰਡਾ ਰੋਟੀ ਖਾਂਦਾ ਹੀ ਏ।
ਹੂੰ।
ਨਾਲੇ ਇਹ ਨਹੀਂ ਇਹਦੇ ਨਾਲ ਕੋਈ ਵਧਿਆ ਦਾ ਅੱਜ ਤੱਕ ਦੱਸ ਦੇ ਵੀ ਤੂੰ ਕੋਈ ਮਹਿਲ ਪਾਏ।
ਕੁਛ ਮਹਿਲ ਪਾਇਆ ਹੀ, ਕੁਛ ਵਿਖਾ, ਐਡੀ ਕੋ ਵੱਡੀ ਕੋ ਤੂੰ ਤਰੱਕੀ ਕਰ ਲਈ ਕੁਛ
ਹਾਂ,
ਨਾ ਨਾ, ਕੋਈ
ਫੇਰ
ਦੇਸੀ ਦਾਰੂ ਵੇਚ ਵੇਚ ਕੇ।
ਕੁਛ ਨਹੀਂ, ਕੁਛ।
ਹੈਂ? ਹਾਂ, ਫਿਰ ਬੰਦ ਕਰ ਦੇ ਇਹਨੂੰ ਹੁਣ।
ਇਹਨੂੰ ਬੰਦ ਕਰ, ਤੂੰ ਕੰਮ ਕੋਈ ਕਰ, ਬਾਬਾ ਮਿਹਰ ਕਰੇਗਾ।
ਤੂੰ ਕੋਈ ਕੰਮ ਕਰ, ਅਸੀਂ ਤੇਰੀ ਮਦਦ ਕਰਾਂਗੇ।
ਹਾਂ
ਕੋਈ ਕੰਮ ਕਰ। ਸਾਰੀ ਦੁਨੀਆ ਸ਼ਰਾਬ, ਕੱਚੀ ਗੰਦੀ ਸ਼ਰਾਬ ਲਿਆ ਕੇ ਵੇਚ ਕੇ ਥੋੜੀ ਰੋਟੀ ਖਾ ਰਹੀ ਹੈ।
ਹਾਂ,
ਠੀਕ ਹੈ।
ਤੂੰ ਹੁਣ ਭਰੋਸਾ ਦੇ ਰਹੇ ਆ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ ਮੈਂ।
ਹੈਂ?
ਵੇਚ ਲੈ, ਵੇਚ ਲੈ ਤੂੰ, ਇਹ 2 ਦਿਨ ਲਾ ਲਾ।
ਥੋੜੀ ਜਿਹੀ ਜਿਹੜੀ ਪਈ ਉਹ ਤਾਂ ਵੇਚ। ਹੋਰ।
ਜਿਹੜੀ ਪਈ ਵਾਲੀ ਵੇਚ ਲਈ ਵੀ ਉਹ ਬੰਦੇ ਹੋਰ ਮਾਰਨੇ ਨੇ ਉਹਨਾਂ ਦਾ ਵੀ
ਇਹ ਨਾ ਸ਼ੁਰੂ ਖਤਮ ਹੀ ਨਾ ਹੋਵੇ।
ਓ ਯਾਰ, 2 ਦਿਨ
ਨਹੀਂ ਨਹੀਂ,
ਜਿਹੜੀ ਪਈ ਹੈ ਬਾਅਦ ਚ ਲੈ।
ਇਹਨੂੰ ਜਿਹੜੀ ਪਈ ਖਤਮ ਕਰੇ ਤੇ ਇਸ ਤੋਂ ਬਾਅਦ ਬੰਦ ਕਰੇ ਬਸ।
ਆਦੀ ਆ ਬਣਾ ਦੇ ਪਈ ਆ।
ਇਹ ਨਾ ਮੋਨੋ ਤਰ੍ਹਾਂ ਨਾ ਵੀ ਇਹ
ਇਹ ਲਾਸਟ ਤੇਰੇ ਕਿੰਨੇ ਦਿਨ ਅੱਜ ਕੱਲ
ਆਦੀ ਆ ਬਣਾ ਦੇ ਪਈ ਆ।
ਹੈਂ?
ਕੁੜੀ ਹਸਤੇ ਕਿ ਨਹੀਂ ਖਤਮ ਹੁੰਦਾ ਜੋ।
ਦਾਰੂ ਆਦੀ ਆ ਬਣਾ।
ਨਹੀਂ, ਅਸੀਂ ਆਪਾਂ ਪਿੰਡ 'ਚ ਦਾਰੂ ਨਹੀਂ, ਗੰਦੀ ਦਾਰੂ ਨਹੀਂ ਵੇਚਣ ਦੇਣੀ।
ਕਿੰਨੇ ਦੀ ਪਈ ਹੈ? ਜਿੰਨੇ ਦੀ ਪਈ ਇਹਨੂੰ ਪੈਸੇ ਦੇ ਦੇ।
ਟੀਕਿਆਂ ਵਾਲੀ ਦਾਰੂ ਪਈ ਹੈ। ਤੂੰ ਦਾਰੂ ਲਿਆ ਸੀ ਪਲਟ ਦੇਣੇ, ਜਿਹੜੇ ਪੈਸੇ ਲੈਣੇ ਤੂੰ ਲੈ ਲੈ ਸਾਡੇ ਤੋਂ।
ਹਾਂ, ਪੈਸੇ ਦੇ ਦਿੰਦੇ।
ਚੱਲ ਕੋਈ ਨਹੀਂ।
ਕਿੰਨੇ ਪੈਸੇ ਬੰਦੇ?
ਜਿਹੜੇ ਪੈਸੇ ਬਣਦੇ ਨੇ ਮੈਂ ਦਿੰਨਾ ਯਾਰ।
ਕਿੰਨੇ ਪੈਸੇ ਪਏ? ਹਾਂ,
ਅਸੀਂ ਦਾਰੂ ਉੱਥੇ ਲੋਟ ਸਿਮ ਨਾਲ ਤੇਰੇ ਕੋਲੇ ਮਗਰੇ ਡੋਲ ਦਿੰਨੇ, ਲਿਆ।
ਪੈਸੇ ਜਿੰਨੇ ਬੰਦੇ ਲਾ ਦੇ।
ਜਿਹੜੇ ਤੇਰੇ ਪੈਸੇ ਨੇ ਤੂੰ ਲਾਏ ਨੇ ਨਾ, ਖਰਚਾ ਤਰਾਇਆ, ਉਹ ਲੈ ਲੈ, ਬੰਦ ਕਰ ਦੇ।
ਜਿੰਨੇ ਦੀ ਵਿਕਦੀ ਉਹਨੇ ਦੇ ਦਿੰਨੇ ਆ, ਜਿੰਨੇ ਦੀ ਵਿਕਦੀ ਏ।
ਆਪਾਂ ਹੁਣ ਇਹ ਭਾਈ ਬੰਦੀ 'ਚ ਗੱਲ ਹੋ ਗਈ, ਹੁਣ ਇਹ ਤੋਂ ਬਾਅਦ ਆਪਾਂ ਭਾਈ ਬੰਦੀ 'ਚ ਨਹੀਂ ਗੱਲ ਕਰਦੇ।
ਠੀਕ ਹੈ।
ਹਾਂ, ਸਾਨੂੰ ਬੇਸ਼ੱਕ ਤੇਰੇ ਬੂਹੇ ਅੱਗੇ ਨਾਕਾ ਨਾ ਲਾਣਾ ਪਏਗਾ।
ਬਸ ਠੀਕ ਹੈ।
ਹਾਂ, ਇਹ ਬੇਨਤੀ ਹੈਗੀ ਉਹਦੇ।
ਠੀਕ ਹੈ।
ਠੀਕ ਹੈ,
ਤੂੰ ਜਿਹੜੀ ਪਈ ਉਹਨੇ
ਚੱਲ ਚਾਹ
ਸਾਰੀ ਪੰਚਾਇਤ ਹੁਣ ਤੈਨੂੰ ਇਹ ਮਿਹਨਤ ਕਰਨ ਆਏ ਆ ਅਸੀਂ।
ਲੈ ਲੈ ਪੈਸੇ।
ਚਾਹ ਬਣਾਈਏ।
ਨਾ, ਚਾਹ ਪੀ ਲਈ, ਮਿਹਰਬਾਨੀ।
ਬਸ ਠੀਕ ਹੈ, ਕੋਈ ਨੀ।
ਪਲਟ ਦੇਈਏ, ਪੈਸੇ ਲੈ ਲਾਂਗੇ।
ਹਾਂ,
ਹਾਂ,
ਅਜੇ ਹੱਥੇ ਕੋਟਾ ਪਈ ਨੇੜੇ, ਦੂਰ ਬੜੀ ਪਈ।
ਜਿਹੜੀ ਪਈ ਉਹ ਪਲਟ ਦੇਣੀ, ਜਿੰਨੀ ਪਈ ਹੈ।
ਇੱਥੇ ਘਰੇ ਕੋਈ ਨਹੀਂ ਪਈ।
ਚੱਲ ਹੁਣ ਸ਼ਾਮ ਨੂੰ ਵੇਚੀ ਨਾ ਫਿਰ।
ਉਹ ਤਾਂ ਮਾੜੀ ਮੋਟੀ ਹੁਣ ਜਿਹੜੀ ਪਈ ਉਹ ਤਾਂ ਵੇਚਣੀ ਪਈ।
ਕਿੰਨੀ ਕੁ ਪਈ ਹੈ?
ਕਿੰਨੀ ਕੁ ਪਈ ਕਿੰਨੇ ਬੋਤਲਾਂ?
ਕਿਹੜੇ ਹੁਣ ਮਰਦੇ ਪਏ
ਚਾਰ ਬੋਤਲਾਂ,
ਮਾਨਾ ਜਿਹੜੀ ਪਈ ਹੈ,
ਅੱਜ ਤੱਕ ਮੇਰੀ ਦਾਰੂ ਨਾਲ ਬੰਦਾ ਕੋਈ ਵੀ ਨਹੀਂ ਮਰਿਆ ਯਾਰ।
ਪੰਜ ਬੋਤਲਾਂ ਪਈ, ਕਿੰਨੀਆਂ ਪਈਆਂ ਸੀ?
ਉਹ ਸਾਰੇ ਤੇਰੇ ਨਾਲ ਹੀ ਮਰੇ ਨੇ, ਮੱਡੂ ਰੀ ਉਹ ਗੌਤਮ ਗੌਤਮ ਵਾਲੀ ਸਾਰੇ ਮਰਨ ਫਿਰਦੇ ਨੇ, ਵੀਰੂ ਵਾਲੀ ਕਿੰਨੇ ਮਰ ਗਏ ਯਾਰ ਗੰਦੀ ਦਾਰੂ ਪੀ ਪੀ ਕੇ।
ਨਹੀਂ ਨਹੀਂ,
ਉੱਚੀ ਗੱਲ ਕਰੋ ਯਾਰ, ਕਿਹੜੀ ਗੱਲ ਕਰਨ ਵਾਲੀ ਏ?
ਮੁੱਲ ਡੋਲਣ ਕੀ ਫਾਇਦਾ।
ਹਾਂ, ਲਿਆਓ ਡੋਲ ਦੀਏ,
ਜਿਹੜੀ ਪਈ ਉਹ ਚਾਚਾ ਡੋਲ
ਅਜੇ ਇੱਥੇ
ਲੈ ਆ, ਅਸੀਂ ਪੈਸੇ ਦਿੰਨੇ ਯਾਰ ਤੈਨੂੰ,
ਦਿੰਨੇ ਆ।
ਪੈਸੇ ਤੈਨੂੰ ਹੁਣੇ ਦੇ ਦਿੰਦੇ ਆ।
ਤੂੰ ਡੋਲ ਦੇ।
ਓਏ ਇੱਥੇ ਤਾਂ ਥੋੜੀ ਪਈ ਹੁਣ ਤਾਂ।
ਕਿੰਨੀ ਪਈ ਏ?
ਜਿੰਨੀ ਕੁ ਪਈ ਉਨੀ ਕੁ ਡੋਲ ਦਿੰਨੇ ਆ।
ਅਧੀਆ ਕਿੱਥੇ ਪਈ? ਅਧੀਆ ਤਾਂ ਤੂੰ ਇਹਨੂੰ ਹੀ ਪਿਆ ਤਾ ਹੁਣੇ।
ਪੌਣੀ ਕੁ ਪਈ।
ਉਰੇ ਆ ਇੱਧਰ।
ਨਹੀਂ, ਇਹਨੇ ਕੋਈ ਲਾਈ ਅੱਜ।
ਗੱਲ ਦੀ ਬੇਨਤੀ ਕਰਨਾ ਹੈ ਵੀ ਦਾਰੂ ਵੇਚਣੀ ਬੰਦ ਕਰ ਦੇ।
ਅੱਛਾ ਜੀ।
ਪੰਜੇ ਕੀ ਦੇ ਵਿੱਚ ਤੇਰੀ ਦਾਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ ਹੈ?
ਹੂੰ।
ਉਹਦੇ ਨਾਲ ਮੋਟਾ ਮੋਟਾ ਮੈਂ 7-8 ਬੰਦੇ ਮਰ ਗਏ ਨੇ। ਉਹ ਬੇਲਦਾਰ ਦਾ ਮੁੰਡਾ ਮਰਨ ਵਾਲਾ, ਮੱਡੂ ਤੂੰ ਮਾਰ ਦਿੱਤਾ, ਵੀਰੂ ਤੂੰ ਮਾਰ ਦਿੱਤਾ, ਹੋਰ ਕਿਹੜੇ ਕਿਹੜੇ ਮਰੇ ਨੇ ਵੀ?
ਨਹੀਂ। ਹੂੰ।
ਬੜੇ ਮਰ ਗਏ ਨੇ।
ਹੈਂ?
ਤੂੰ ਕੰਮ ਕੋਈ ਕਰ ਲੈ, ਅਸੀਂ ਤੇਰੀ ਮਦਦ ਕਰਾਂਗੇ।
ਕੋਈ ਕਰ ਲੈ, ਤੇਰੀ ਮਦਦ ਕਰਾਂਗੇ।
ਕੋਈ ਕੰਮ ਕਰ ਆ, ਇੱਥੇ ਦੁਕਾਨ ਖੋਲ ਲੈ।
ਦਾਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ।
ਹਾਂ
ਆ ਸਾਰੇ ਬੰਦੇ ਵਿੱਚ ਲੈ ਲੈ ਯਾਰ।
ਹਾਂ, ਤੂੰ ਕੋਈ ਕੰਮ ਇੱਥੇ ਦੁਕਾਨ ਖੋਲ ਕਿਸੇ ਤਰ੍ਹਾਂ ਦੀ ਵੀ, ਅਸੀਂ ਸਾਰੇ ਤੇਰੇ ਨਾਲ ਜੁੜਾਂਗੇ।
ਆ ਸਾਰੇ ਬੰਦੇ ਤੈਨੂੰ, ਸਾਰੇ ਬੰਦੇ ਤੈਨੂੰ ਰੋਕਣ ਆਏ ਆ।
ਮਾਨ ਜੋ ਸਮਾਨ।
ਹਾਂ, ਸਾਰੇ ਜੁੜਾਂਗੇ। ਸੁਨੇਹਾ ਤੈਨੂੰ ਬੜੀ ਵਾਰੀ ਦੇ ਦਿੱਤਾ, ਬੜੀ ਵਾਰੀ ਤੈਨੂੰ ਬੇਨਤੀ ਕਰ ਲਈ, ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ,
ਹਾਂ,
ਠੀਕ ਹੈ।
ਕਾਰੋਬਾਰ ਹੋਰ ਕਰ ਲੈ। ਸਾਰੀ ਦੁਨੀਆ ਕਰ ਰਹੀ ਹੈ, ਤੇਰੇ ਗੁਆਂਢ ਇਹ ਵੀ ਕਰਦੇ ਸੀ, ਛੱਡ ਕੇ, ਉਹ ਵੀ ਹੁਣ ਮੁੰਡਾ ਰੋਟੀ ਖਾਂਦਾ ਹੀ ਏ।
ਹੂੰ।
ਨਾਲੇ ਇਹ ਨਹੀਂ ਇਹਦੇ ਨਾਲ ਕੋਈ ਵਧਿਆ ਦਾ ਅੱਜ ਤੱਕ ਦੱਸ ਦੇ ਵੀ ਤੂੰ ਕੋਈ ਮਹਿਲ ਪਾਇਆ ਨੂੰ।
ਕੁਛ ਮਹਿਲ ਪਾਇਆ ਈ, ਕੁਛ ਵਿਖਾ, ਐਡੀ ਕੋਈ ਵੱਡੀ ਕੋਈ ਤੂੰ ਤਰੱਕੀ ਕਰ ਲਈ ਕੁਛ
ਹਾਂ,
ਨਾ ਨਾ, ਕੋਈ
ਫੇਰ
ਦੇਸੀ ਦਾਰੂ ਵੇਚ ਵੇਚ ਕੇ।
ਕੁਛ ਨਹੀਂ।
ਹੈਂ?
ਕੁਛ।
ਫੇਰ ਇਹਨੂੰ ਬੰਦ ਕਰ, ਤੂੰ ਕੰਮ ਕੋਈ ਕਰ, ਬਾਬਾ ਮਿਹਰ ਕਰੇਗਾ।
ਹਾਂ, ਫਿਰ ਬੰਦ ਕਰ ਦੇ ਇਹਨੂੰ ਹੁਣ। ਤੂੰ ਕੋਈ ਕੰਮ ਕਰ, ਅਸੀਂ ਤੇਰੀ ਮਦਦ ਕਰਾਂਗੇ।
ਹਾਂ।
ਕੋਈ ਕੰਮ ਕਰ, ਸਾਰੀ ਦੁਨੀਆ ਸ਼ਰਾਬ ਕੱਚੀ ਗੰਦੀ ਸ਼ਰਾਬ।